500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਬਕਵਾਸ ਕਰਨਾ ਇੱਥੇ ਤੂੰ ਤੇ ਅੱਜ ਕਿਹੜੀ ਤੂੰ ਆਈ?
ਇਹ ਵੀਡੀਓ ਜ਼ਿਲ੍ਹਾ ਪਟਿਆਲਾ ਦੀ ਹੈ। ਪੰਚਾਇਤ ਚੋਣਾਂ ਸੰਬੰਧੀ ਐਨਓਸੀ ਦੇਣ 'ਚ ਹੋਈ ਦੇਰੀ ਨੂੰ ਲੈ ਕੇ ਬੀਡੀਪੀਓ ਦਫ਼ਤਰ ਭੁੰਨਰਹੇੜੀ ਦੇ ਵਿੱਚ ਤਲਖੀ ਦੀ ਵੀਡੀਓ ਸਾਹਮਣੇ ਆਈ ਹੈ। ਪਟਿਆਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਜਾਂਚ ਦੇ ਆਦੇਸ਼ ਜਾਰੀ ਕਰ ਦਿੱਤੇ ਨੇ।
ਲੱਗਾ ਬਕਵਾਸ ਕਰਨਾ। 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਬਕਵਾਸ ਕਰਨਾ ਇੱਥੇ ਤੂੰ ਤੇ ਅੱਜ ਕਿਹੜੀ ਤੂੰ ਆਈ? ਤੂੰ ਬਹੁਤ ਮਰਦਾ ਕਰਦਾ ਤੂੰ ਤਾਂ 4 ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ, ਕਿਹੜਾ 4 ਦਿਨ ਹੋ ਗਏ ਫਾਇਦਾ।
ਜਦਕਿ ਜਾਂਚ ਅਧਿਕਾਰੀ ਏਡੀਸੀ ਅਨੁਪ੍ਰਿਯਤਾ ਕੌਰ ਜੋਹਲ ਦਾ ਕਹਿਣਾ ਹੈ ਕਿ ਉਹਨਾਂ ਨੇ ਬੀਡੀਪੀਓ ਨੂੰ ਨੋਟਿਸ ਜਾਰੀ ਕਰਕੇ 2 ਦਿਨਾਂ ਦੇ ਵਿੱਚ ਇਸ ਘਟਨਾ ਬਾਰੇ ਜਵਾਬ ਮੰਗਿਆ ਹੈ। ਭੁੰਨਰਹੇੜੀ ਬਲਾਕ ਦੇ ਪਿੰਡ ਜਲਵੇੜਾ ਵਾਸੀ ਹਰਦੀਪ ਸਿੰਘ ਵਿਰਕ ਦਾ ਕਹਿਣਾ ਹੈ ਕਿ ਉਹਨਾਂ ਦੀ ਪਤਨੀ ਸਰਪੰਚ ਲਈ ਉਮੀਦਵਾਰ ਹੈ। ਇਸ ਤਹਿਤ ਹੀ ਉਸਨੇ 28 ਸਤੰਬਰ ਨੂੰ ਐਨਓਸੀ ਲੈਣ ਸੰਬੰਧੀ ਅਪਲਾਈ ਕੀਤਾ ਸੀ, ਪਰ ਜਦੋਂ 30 ਸਤੰਬਰ ਨੂੰ 5 ਵਜੇ ਤੱਕ ਉਸ ਨੂੰ ਇਹ ਸਰਟੀਫਿਕੇਟ ਦਿੱਤੇ ਬਗੈਰ ਸੰਬੰਧਿਤ ਕਮਰੇ ਦੀ ਖਿੜਕੀ ਬੰਦ ਕਰ ਦਿੱਤੀ ਗਈ ਤਾਂ ਉਸਨੇ ਬੀਡੀਪੀਓ ਤੱਕ ਪਹੁੰਚ ਕਰਨੀ ਚਾਹੀ। ਉੱਥੇ ਮੌਜੂਦ ਪੁਲਿਸ ਮੁਲਾਜ਼ਮਾਂ ਨੇ ਜਦੋਂ ਉਸ ਨੂੰ ਅੱਗੇ ਨਾ ਜਾਣ ਦਿੱਤਾ ਤਾਂ ਉਸਨੇ ਇਹ ਗੱਲ ਉੱਚੀ ਆਵਾਜ਼ ਦੇ ਵਿੱਚ ਆਖੀ ਤਾਂ ਜੋ ਬੀਡੀਪੀਓ ਨੂੰ ਸੁਣ ਜਾਵੇ। ਇਸੇ ਦੌਰਾਨ ਹੀ ਬੀਡੀਪੀਓ ਮਹਿੰਦਰਜੀਤ ਸਿੰਘ ਤਲਖੀ ਖਾ ਗਏ ਤੇ ਉਸ ਨਾਲ ਦੁਰਵਿਹਾਰ ਕਰਨ ਲੱਗੇ। ਏਡੀਸੀ ਅਨੁਪ੍ਰੀਤ ਕੌਰ ਜੋਹਲ ਦਾ ਕਹਿਣਾ ਹੈ ਕਿ ਡਿਪਟੀ ਕਮਿਸ਼ਨਰ ਵੱਲੋਂ ਸੌਂਪੀ ਗਈ ਜਾਂਚ ਦੇ ਤਹਿਤ ਉਹਨਾਂ ਨੇ ਇਸ ਘਟਨਾ ਬਾਰੇ ਜਾਣਕਾਰੀ ਹਾਸਲ ਕਰਨ ਲਈ ਬੀਡੀਪੀਓ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ ਅਤੇ ਜਵਾਬ ਆਉਣ ਮਗਰੋਂ ਹੀ ਕੋਈ ਅਗਲੀ ਕਾਰਵਾਈ ਕੀਤੀ ਜਾਵੇਗੀ। ਇਸ ਵੀਡੀਓ ਨੂੰ ਲੈ ਕੇ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਨੇ ਟਵੀਟ ਵੀ ਕੀਤਾ ਹੈ ਤੇ ਲਿਖਿਆ ਹੈ ਕਿ ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਇਹਨਾਂ ਅਫਸਰਾਂ ਤੋਂ ਜਵਾਬ ਲਿਆ ਜਾਵੇਗਾ, ਸਰਕਾਰ ਇਸ ਬੀਡੀਪੀਓ ਨੂੰ ਤੁਰੰਤ ਬਰਖਾਸਤ ਕਰੇ।